ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਮਾਂ ਵੈਸ਼ਨੋ ਦੇਵੀ ਦੇ ਦਰਸ਼ਨਾਂ ਵਾਸਤੇ ਜਾ ਰਹੇ ਹਾਂ। ਘਰੋਂ ਤੁਰਨ ਤੋਂ ਪਹਿਲਾਂ ਅਸੀਂ ਬਾਬਾ ਜੀ ਤੇ ਮਾਤਾ ਰਾਣੀ ਦਾ ਆਸ਼ੀਰਵਾਦ ਲਿਆ ਕਿ ਯਾਤਰਾ ਸਫਲ ਹੋਵੇ ਤੇ ਰਸਤੇ ਵਿੱਚ ਕੋਈ ਔਂਕੜ ਨਾ ਆਵੇ, ਕਿਉਂਕਿ ਬਹੁਤ ਦੇਰ ਬਾਅਦ ਮਾਤਾ ਨੇ ਬੁਲਾਵਾ ਆਇਆ ਤੇ ਅਸੀਂ ਜਾ ਰਹੇ ਹਾਂ। ਅੱਜ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ, ਕਿਉਂਕਿ ਤਕਰੀਬਨ ਕਾਫੀ ਸਮੇਂ ਤੋਂ ਅਸੀਂ ਟਰਾਈ ਕਰ ਰਹੇ ਸੀ ਕਿ ਮਾਤਾ ਰਾਣੀ ਦੇ ਦਰਸ਼ਨਾਂ ਵਾਸਤੇ ਜਾਣਾ ਹੈ। ਸਰਦਾਰ ਜੀ ਗੱਡੀ ਕੱਢ ਰਹੇ ਨੇ ਬਾਹਰ ਤੇ ਅਸੀਂ ਹੁਣ ਗੱਡੀ ਵਿੱਚ ਬੈਠ ਕੇ ਤੇ ਆਪਣੀ ਜਰਨੀ ਜਿਹੜੀ ਸਟਾਰਟ ਕਰਾਂਗੇ। ਸ਼ਹਿਰ ਬਟਾਲੇ ਵਿੱਚੋਂ ਅਸੀਂ ਹੁਣ ਬਾਹਰ ਨਿਕਲ ਰਹੇ ਹਾਂ। ਬੇਟੇ ਵਾਸਤੇ ਅਸੀਂ ਸਪੈਸ਼ਲ ਬੈੱਡ ਤਿਆਰ ਕੀਤਾ ਹੋਇਆ ਹੈ ਕਿ ਤਾਂ ਕਿ ਉਹ ਰਸਤੇ ਵਿੱਚ ਥੱਕ ਨਾ ਜਾਏ ਤੇ ਜਿਹੜੀ ਆਪਣੀ ਯਾਤਰਾ ਦੇ ਦੌਰਾਨ ਉਸਨੂੰ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਇਸ ਕਰਕੇ ਅਸੀਂ ਉਹਦੇ ਸਪੈਸ਼ਲ ਉਹਦਾ ਧਿਆਨ ਰੱਖਿਆ ਆ। ਸ਼ਹਿਰ ਵਿੱਚੋਂ ਬਾਹਰ ਨਿਕਲ ਰਹੇ ਹਾਂ ਜੀ ਹੁਣ ਅਸੀਂ। ਬਟਾਲੇ ਸ਼ਹਿਰ ਦਾ ਵੀ ਚੌਂਕ ਹੈ। ਇਹ ਗੱਲ ਬਿਲਕੁਲ ਸੱਚ ਆ ਜੀ ਕਿ ਮਾਤਾ ਰਾਣੀ ਦੇ ਬੁਲਾਵੇ ਤੋਂ ਬਿਨਾਂ ਕੋਈ ਉਹਦੇ ਜਾ ਨਹੀਂ ਸਕਦਾ ਤੇ ਜਦੋਂ ਬੁਲਾਵਾ ਆਉਂਦਾ ਹੈ ਤੇ ਫਿਰ ਅੰਦਰੋਂ ਪ੍ਰੇਰਨਾ ਆਉਂਦੀ ਹੈ। ਮਾਤਾ ਰਾਣੀ ਨੇ ਸਾਨੂੰ ਚਿੱਠੀ ਪਾਈ ਤੇ ਅਸੀਂ ਦਰਸ਼ਨਾਂ ਵਾਸਤੇ ਅੱਜ ਜਾ ਰਹੇ ਹਾਂ। 8 ਸਾਲ ਪਹਿਲਾਂ ਮੈਂ ਵੈਸ਼ਨੋ ਮਾਤਾ ਦੇ ਦਰਸ਼ਨ ਕੀਤੇ ਸੀ। ਕਾਫੀ ਵਾਰ ਜਾਣ ਬਾਰੇ ਸੋਚਿਆ, ਪਰ ਜਾ ਨਹੀਂ ਸਕੇ। ਜਦੋਂ ਜਾਣਾ ਹੈ, ਫਿਰ ਪਤਾ ਹੀ ਨਹੀਂ ਲੱਗਿਆ ਕਿ ਕਿਵੇਂ ਪਲਾਨ ਬਣ ਗਿਆ। ਮਾਤਾ ਨੇ ਸਾਨੂੰ ਅੱਜ ਚਿੱਠੀ ਪਾਈ ਹੈ, ਕਿਉਂਕਿ ਅੱਜ ਨੰਬਰ ਸਾਡਾ ਸੀ। ਤੇ ਤੁਸੀਂ ਸੋਹਣੇ ਸੋਹਣੇ ਵਿਊ ਨਾਲ ਦੇਖ ਰਹੇ ਹੋ, ਇਹ ਨੈਸ਼ਨਲ ਹਾਈਵੇ ਹੈ ਜੀ।
ਕੰਨਿਆ ਕੁਮਾਰੀ ਤੋਂ ਰੈੱਡ ਕਲਰ।
ਅੱਜ ਮਾਤਾ ਰਾਣੀ ਨੇ ਸਾਨੂੰ ਚਿੱਠੀ ਪਾਈ ਤੇ ਅੱਜ ਅਸੀਂ ਜਾ ਰਹੇ ਹਾਂ। ਤਮੰਨਾ ਲੱਖ ਕਰਦੇ ਹਾਂ, ਤਮੰਨਾ ਟੁੱਟ ਜਾਂਦੀ ਹੈ। ਦਰਬਾਰ ਉਹੀ ਜਾਂਦੇ ਨੇ ਜਿਹਨੂੰ ਮਾਤਾ ਰਾਣੀ ਬੁਲਾਉਂਦੀ ਹੈ। ਇਹ ਗੱਲ ਬਿਲਕੁਲ ਸੱਚ ਆ ਕਿ ਮਾਤਾ ਰਾਣੀ ਜਦੋਂ ਬੁਲਾਉਂਦੀ ਹੈ ਤੇ ਫਿਰ ਕੋਈ ਵੀ ਕੰਮ ਹੋਏ, ਸਭ ਕੁਝ ਕੰਮ ਛੱਡ ਕੇ ਅਸੀਂ ਘਰੋਂ ਆਪਣੇ ਨਿਕਲ ਜਾਂਦੇ ਹਾਂ ਕਿ ਅੱਜ ਅਸੀਂ ਮਾਤਾ ਰਾਣੀ ਦੇ ਦਰਸ਼ਨਾਂ ਵਾਸਤੇ ਜਾਣਾ ਆ। ਕੰਨਿਆ ਕੁਮਾਰੀ ਦਾ ਹਾਈਵੇ ਦੇਖ ਰਹੇ ਹੋ ਤੁਸੀਂ, ਰੋਡ ਵੀ ਕਾਫੀ ਖਰਾਬ ਹੈ। ਹੁਣ ਅਸੀਂ ਟੋਲ ਪਲਾਜ਼ਾ ਕ੍ਰੋਸ ਕਰ ਰਹੇ ਹਾਂ ਤੇ ਜੰਮੂ ਸ਼ਹਿਰ ਤੋਂ ਬਾਹਰ ਨਿਕਲ ਜਾਣਾ ਹੈ ਜੀ ਅਸੀਂ। ਤੇ ਬਹੁਤ ਮਨ ਵਿੱਚ ਖੁਸ਼ੀ ਹੈ, ਕਿਉਂਕਿ ਦਰਸ਼ਨਾਂ ਕਰਨ ਵਾਸਤੇ ਬਹੁਤ ਮਨ ਤਰਸ ਰਿਹਾ ਸੀ। ਬਹੁਤ ਦੇਰ ਬਾਅਦ ਮਾਤਾ ਰਾਣੀ ਦੇ ਦਰਸ਼ਨ ਹੋ ਰਹੇ ਨੇ, ਐਕਸਾਈਟਮੈਂਟ ਵੀ ਬਹੁਤ ਹੈ। ਫਸਟ ਟਨਲ ਤੁਸੀਂ ਦੇਖ ਰਹੇ ਹੋ ਜੀ, ਜਿਹੜਾ ਅਸੀਂ ਕ੍ਰੋਸ ਕਰ ਰਹੇ ਹਾਂ। ਬਹੁਤ ਵਧੀਆ ਵਿਊ ਹੈ ਜੀ ਇੱਥੇ ਜੰਮੂ ਸ਼ਹਿਰ ਦਾ।
ਵੇਖ ਲਾ ਦੋਨੋਂ ਟਨਲ।
ਦੇਖੋ। ਜੈ ਮਾਤਾ ਦੀ, ਜੈ ਮਾਤਾ ਦੀ ਕਰਦੇ ਅਸੀਂ ਚਲੇ ਗਏ ਜੀ। ਤੇ ਰਸਤਾ ਕਿਵੇਂ ਲੰਘ ਗਿਆ, ਸਾਰਾ ਪਤਾ ਹੀ ਨਹੀਂ ਲੱਗਿਆ। ਰਸਤੇ ਵਿੱਚ ਕਿਸੇ ਪ੍ਰਕਾਰ ਦੀ ਔਂਕੜ ਨਹੀਂ ਆਈ, ਬਸ ਇਹੀ ਪ੍ਰੋਬਲਮ ਸੀ ਕਿ ਸਾਰਾ ਰੋਡ ਜਿਹੜਾ ਤਿਆਰ ਹੋ ਰਿਹਾ, ਵਨ ਵੇ ਚੱਲ ਰਿਹਾ ਸੀ, ਜਿਸ ਕਾਰਨ ਕਾਫੀ ਪ੍ਰੋਬਲਮ ਹੋ ਰਹੀ ਸੀ। ਜੈ ਮਾਤਾ ਦੀ, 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 ਜੈ ਮਾਤਾ ਦੀ ਕਰਦੇ ਅਸੀਂ ਘਰੋਂ ਚਲੇ ਗਏ। ਤੇ ਸਾਰੀ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਸਾਡੇ ਦਰਸ਼ਨ ਕਿਵੇਂ ਦੇ ਰਹੇ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਸਿਰਫ ਆਪਣੇ ਜਾਣ ਬਾਰੇ ਦੱਸ ਰਹੇ ਹਾਂ ਤੇ ਨੈਕਸਟ ਇਸ ਤੋਂ ਅਗਲਾ ਪਾਰਟ ਤੇ ਅਸੀਂ ਤੁਹਾਨੂੰ ਇਹ ਦਿਖਾਵਾਂਗੇ ਕਿ ਸਾਡੇ ਮਾਤਾ ਰਾਣੀ ਦੇ ਦਰਸ਼ਨ ਕਿਵੇਂ ਹੋਏ ਤੇ ਕਿੰਨਾ ਅਸੀਂ ਉੱਥੇ ਮਤਲਬ ਸਕੂਨ ਪ੍ਰਾਪਤ ਹੋਇਆ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ ਕਰਦੇ ਅਸੀਂ ਗਏ। ਜੈ ਮਾਤਾ ਦੀ, ਜੈ ਮਾਤਾ ਦੀ।